ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਸਮਾਲਸਰ ਜੀ, ਕੋਠੇ ਸੰਗਤਸਰ। ਇਹ ਜਿਹੜੇ ਕੋਠੇ ਆ ਬਾਈ ਦੇ ਤੇ ਮੱਲ ਕੇ ਰੋਡ ਤੇ ਰਹਿ ਜਾਂਦੇ ਆ ਜੀ ਸਮਾਲਸਰ ਤੋਂ। ਇੱਕ ਛੋਟੇ ਫਾਰਮ ਚੋਂ ਬਣਾ ਰਹੇ ਆ ਜੀ। ਲਗਭਗ ਤੁਸੀਂ ਲਾ ਲਓ ਹਿਸਾਬ 5-6 ਦੇ ਕਰੀਬ ਬਾਈ ਦੇ ਨਗ ਰੱਖੇ ਹੋਏ ਆ ਜੀ। ਕੁਛ ਕੁ ਨਗ ਅੰਦਰ ਆ ਜੀ। ਇਹਨਾਂ 'ਚ ਜਿਹੜੀ ਤੁਸੀਂ ਸਕਰੀਨ ਤੇ ਵਹਿੜ ਦੇਖ ਰਹੇ ਹੋ, ਇਹ ਬਾਈ ਹੁਣਾਂ ਵੱਲੋਂ ਵਿਕਾਊ ਕੀਤੀ ਗਈ ਹੈ ਜੀ। ਡਿਟੇਲ ਤੁਹਾਨੂੰ ਮੈਂ ਲੈ ਕੇ ਦਿੰਨਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਜਿਹੜੀ ਮੇਰੇ ਦੁਆਰਾ ਡਿਟੇਲ ਦਿੱਤੀ ਜਾਊਗੀ ਜੀ, ਉਹ ਮਾਲਕ ਦੁਆਰਾ ਦੱਸੀ ਗਈ ਹੋਊਗੀ ਜੀ। ਪਰਖ ਕਰਨਾ ਤੁਹਾਡਾ ਹੱਕ ਆ ਜੀ। ਬਾਈ ਦੇ ਦੱਸਣ ਮੁਤਾਬਕ ਜੀ ਦੂਜਾ ਸੂਆ ਸੂਈ ਹੋਈ ਹੈ ਜੀ। ਲਗਭਗ ਬਾਈ ਦੱਸਦਾ ਕਿ 5 ਕੁ ਮਹੀਨੇ ਸਮਾਂ ਹੋ ਗਿਆ ਸੂਈ ਨੂੰ। ਬੱਚਾ ਮਗਰ ਵੱਛੀ ਆ ਜੀ, ਚੈੱਕ ਕਰਾ ਦਿੰਨੇ ਆ ਜੀ। ਬੱਚਾ ਆਹ ਵਾਲੀ ਵੱਛੀ ਆ ਜੀ, ਜਰਸੀ ਕ੍ਰੋਸ ਜਾਂ ਬਾਕੀ ਤੁਸੀਂ ਜਿੰਨਾ ਸਮਾਂ ਮਰਜ਼ੀ ਲਾ ਲਿਓ ਜੀ। ਇੱਕ ਥਣੋਂ ਤਿੱਲ ਆ ਜੀ, ਪਹਿਲਾਂ ਹੀ ਦੱਸ ਦਿੰਨੇ ਆ ਜੀ। ਤਿੰਨਾਂ ਥਣਾਂ ਦੀ ਓਕੇ ਆ। ਜਿਹੜਾ ਨੈਟ ਦੁੱਧ ਤਿਆਰ ਆ ਜੀ, ਉਹ 12 ਕਿਲੋ ਆ। ਬਾਈ ਕਹਿੰਦਾ ਤੁਸੀਂ 11 ਮੰਨ ਕੇ ਸੌਦਾ ਕਰ ਲਿਓ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆਪਦੀ ਮਿਲਕਿੰਗ ਕਰ ਸਕਦੇ ਆ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ ਜੀ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਲਓ ਜੀ, ਚਾਰ ਹੀ ਥਣ ਆ, ਫੋਟ ਛਾਂਕ ਕੋਈ ਵੀ ਨਹੀਂ ਜੀ। ਇੱਕ ਥਣੋਂ ਤਿੱਲ ਆ, ਥਣਾਂ ਦੀ ਡਨ ਹੋਊਗੀ। ਬਾਈ ਦੱਸਦਾ ਕਿ ਜਿਹੜਾ ਅੱਜ ਦਾ ਦੁੱਧ ਆ ਉਹ 12 ਕਿਲੋ ਆ ਤੇ 11 ਮੰਨ ਕੇ ਸੌਦਾ ਕਰ ਲੇ ਕੋਈ ਵੀਰ। ਥੋੜਾ ਜਿਹਾ ਕੈਮਰੇ ਤੋਂ ਡਰਦੇ ਆ ਜੀ ਪਸ਼ੂ। ਤੇ ਬਾਕੀ ਮੁੱਲ ਜਮਾ ਜਾਇਜ਼ ਕੀਤਾ ਬਾਈ ਨੇ, 22,000 ਰੁਪਿਆ, ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।